ਪੌੜੀ। ਕਪੜੁ ਰੂਪੁ ਸੁਹਾਵਣਾ ਛਡਿ ਦੁਨੀਆ ਅੰਦਰਿ ਜਾਵਣਾ।
ਕਪੜ ਰੂਪ ਸਰੀਰ ਹੈ ਜਿਹੜਾ ਕੱਪੜਾ, ਇਹ ਰੂਪ ਕਹਿ ਲਓ ਇਹਨੂੰ, ਚਾਹੇ ਸਰੀਰ ਕੱਪੜਾ ਕਹਿ ਲਓ, ਸੁਹਾਵਣਾ
ਛੱਡ ਦੁਨੀਆ ਅੰਦਰ ਜਾਵਣਾ।
ਕੰਮ ਕੰਮ ਜਿਹਦਾ ਰੂਪ ਹੈ ਕੱਪੜਾ, ਉਹਨੂੰ ਤਾਂ ਸੁਹਾਵਣਾ ਲੱਗਦਾ ਹੀ ਲੱਗਦਾ, ਦੂਜੇ ਨੂੰ ਚਾਹੇ ਨਾ ਲੱਗੇ। ਜਿਹਦਾ ਹੈਗਾ ਉਹਨੂੰ ਤਾਂ ਸੁਹਾਵਣਾ ਲੱਗਦਾ ਹੈ, ਦੂਜੇ ਦਾ ਕੀ ਮਤਲਬ ਹੈ? ਛੱਡਣਾ ਉਹਨੇ ਹੀ ਹੈ ਨਾ ਜਿਹਨੂੰ ਸੁਹਾਵਣਾ ਲੱਗਦਾ, ਤਕਲੀਫ ਉਹਨੂੰ ਹੋਣੀ ਹੈ ਨਾ ਜਿਹਦਾ ਹੈਗਾ। ਕੱਪੜਾ ਜੇ ਸਸਤਾ ਜਾਂ ਮਹਿੰਗਾ, ਜਿਹਦਾ ਖੋ ਜਾਣਾ ਨਹਾਉਣ ਲੱਗਿਆ ਦਾ, ਉਹਨੂੰ ਤਾਂ ਉਹਦੇ ਹੀ ਬੋਝ ਆ ਜਾਣਾ, ਜਿਹੋ ਜਿਹਾ ਵੀ ਹੈਗਾ। ਛੱਡ ਦੁਨੀਆ ਅੰਦਰ
ਜਾਵਣਾ।
ਇਹਨੂੰ ਨਾਲ ਨਹੀਂ ਲੈ ਕੇ ਜਾ ਸਕਦਾ ਕੋਈ ਸਰੀਰ ਨੂੰ।
ਮੰਦਾ
ਸਰੀਰ ਨੂੰ ਕੱਪੜਾ ਸਰੀਰ ਨੂੰ ਕਿਹਾ ਹੋਇਆ ਹੈ, ਤੇ ਕੱਪੜ ਰੂਪ ਹੈ ਜਿਹੜਾ ਸੁਹਾਵਣਾ ਲੱਗਦਾ ਹੈ, ਇਹ ਐ ਦੁਨੀਆ ਅੰਦਰ ਛੱਡ ਕੇ ਜਾਣਾ ਪੈਣਾ ਹੈ। ਛੱਡ ਦੁਨੀਆ ਅੰਦਰ
ਜਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ।
ਬੰਦਾ ਚੰਗਾ, ਬੰਦਾ ਚੰਗਾ ਕੀ ਹੈ? ਜਿੱਥੇ ਅਸੀਂ ਆਪਣਾ ਹੁਕਮ ਦਾ ਵਿਰੋਧ ਕੀਤਾ ਹੈ, ਪਰਮੇਸ਼ਰ ਨੂੰ ਕਿਹਾ ਵੀ ਆਹ ਤਾਂ ਅਨਰਥ ਕਰਤਾ, ਪਰਮੇਸ਼ਰ ਨੇ ਬਹੁਤ ਬੁਰਾ ਕੀਤਾ, ਇਹ ਮੰਦਾ ਹੋ ਗਿਆ। ਹੁਕਮ ਨੂੰ ਮੰਦਾ ਸਮਝ ਲਿਆ ਤਾਂ ਮੰਦਾ ਅਸੀਂ ਮੰਦੇ ਬਣ ਗਿਆ। ਇਹ ਮੰਦਾ ਕੰਮ, ਇਹੀ ਮੰਦਾ। ਸਾਡੀ ਸੋਚ ਮੰਦੀ ਹੈ, ਇਹ ਸਾਡੀ ਸੋਚ ਚੰਗੀ ਹੈ। ਜਿਹਨੂੰ ਅਸੀਂ ਮੰਦੀ ਸੋਚ ਕਹਿੰਦੇ ਹਾਂ, ਚੰਗੀ ਸੋਚ ਕਹਿੰਦੇ ਹਾਂ, ਉਹ ਗਲਤ ਹੈ, ਉਹ ਸੰਸਾਰੀ ਗੱਲ ਹੈ। ਦਰਗਾਹ ਦੇ ਵਿੱਚ ਮੰਦਾ ਚੰਗਾ ਕਿਹਨੂੰ ਕਹਿੰਦੇ ਨੇ, ਇੱਥੇ ਸਵਾਲ ਡਿਸਕਸ ਹੋ ਕੀਤਾ ਹੋਇਆ। ਸੰਸਾਰ 'ਚ ਮੰਦਾ ਚੰਗਾ ਕਿਹਨੂੰ ਕਹਿੰਦੇ, ਉਹ ਸਾਨੂੰ ਪਤਾ ਹੈ। ਦੇਖਣਾ ਅਸੀਂ ਇਹ ਸੰਸਾਰ ਦੇ ਬੰਦੇ ਚੰਗੇ ਔਰ ਦਰਗਾਹ ਦੇ ਬੰਦੇ ਚੰਗੇ ਦਾ ਕੀ ਫਰਕ ਹੈ। ਫਰਕ ਆਪੇ ਪਤਾ ਲੱਗ ਜੂ। ਇੱਥੇ ਬੰਦੇ ਚੰਗੇ ਦਾ ਸਾਨੂੰ ਪਤਾ, ਦਰਗਾਹ ਵਾਲਾ ਅਸੀਂ ਸਮਝ ਲੈਂਦੇ ਹਾਂ ਕੀ ਹੈ। ਦੋਵਾਂ ਦਾ ਫਰਕ ਆਪੇ ਪਤਾ ਲੱਗ ਜੂ। ਪਰਮੇਸ਼ਰ ਦੇ ਭਾਣੇ 'ਚ ਨੁਕਸ ਕੱਢਣੇ ਮੰਦਾ ਕੰਮ ਮੰਦਾ ਚੰਗਾ ਕੰਮ ਨਹੀਂ ਹੈ। ਜਿਹੜਾ ਕੰਮ ਚੰਗਾ ਨਹੀਂ ਹੁੰਦਾ ਹੀ ਹੈ। ਨੁਕਸ ਕੱਢਣੇ, ਇਹ ਠੀਕ ਨਹੀਂ ਹੋਇਆ, ਆਹ ਠੀਕ ਹੋ ਗਿਆ, ਜਾਂ ਐ ਕਿਉਂ ਨਹੀਂ ਹੋਇਆ, ਐ ਕਿਉਂ ਹੋ ਗਿਆ, ਇਹ ਬੰਦਾ ਸੋਚ ਮੰਦੀ ਹੈ, ਮੰਦੀ ਸੋਚ ਹੈ। ਬੰਦਾ ਚੰਗਾ ਆਪਣਾ ਆਪੇ ਹੀ ਕੀਤਾ।
ਪਾਵਣਾ।
ਇਹਦੇ ਨਾਲ ਕੀ ਹੈ? ਇਹਦੇ ਨਾਲ ਸਾਡਾ ਜਿਹੜਾ ਮਨ ਹੈ ਕਾਲਾ ਹੋਈ ਜਾਂਦਾ, ਸਾਡਾ ਹੁਕਮ ਨਾਲ ਵਿਰੋਧ ਹੋਈ ਜਾਂਦਾ।
ਹੁੰਦਾ ਤਾਂ ਉਹੀ ਹੈ ਜੋ ਹੋਣਾ, ਪਰ ਸਾਡੇ ਤੇ ਦੋਸ਼ ਲੱਗੀ ਜਾਂਦੇ ਨੇ। ਕਿਰਪਾ ਨਹੀਂ ਹੁੰਦੀ, ਅਸੀਂ ਉਹ ਤੋਂ ਦੂਰ ਜਾਈ ਜਾਂਦੇ ਹਾਂ ਮਨ ਕਰਕੇ। ਮਨ ਸੱਚ ਤੋਂ ਦੂਰ ਜਾਈ ਜਾਂਦਾ, ਭਾਣੇ ਤੋਂ ਦੂਰ ਜਾਈ ਜਾਂਦਾ। ਆਉਣਾ ਤਾਂ ਚਾਹੇ ਸਮਾਉਣਾ ਤਾਂ ਭਾਣੇ ਦੇ ਵਿੱਚ ਹੈ, ਸਮਾਉਣਾ ਤਾਂ ਸ਼ਬਦ ਦੇ ਵਿੱਚ ਹੈ, ਜਾਈ ਜਾਂਦਾ ਉਹ ਤੋਂ ਦੂਰ। ਫਿਰ ਉਹ ਦੂਰੀ ਤਾਂ ਵਧ ਗਈ ਨਾ। ਉਹ ਤਾਂ ਦੂਰ ਨੂੰ ਜਾਂਦਾ, ਭਾਣੇ ਤੋਂ ਉਹਨੂੰ ਚੰਗਾ ਨਹੀਂ ਲੱਗਦਾ। ਸਮਾਉਣਾ ਉਹਦੇ ਵਿੱਚ ਹੈ, ਉਹਦੀ ਦੂਰੀ ਵਧ ਗਈ ਨਾ। ਇਹ ਸੋਚ ਦੂਰੀ ਵਧਾਉਂਦੀ ਹੈ ਸਾਡੀ, ਸਫ਼ਰ ਲੰਬਾ ਕਰਦੀ ਹੈ, ਹੋਰ ਦੇਰ ਲੱਗੂਗੀ। ਸਮਾਂ ਜਿਹੜੇ ਨੇੜੇ ਆਏ ਤਾਂ ਉਹ ਤਾਂ ਦੂਰ ਹੋ ਗਏ। ਉਹ ਕਹਿੰਦਾ ਵੀ ਉਹ ਤਾਂ ਦੋਹਾਂ ਦੇ ਦਿਲ ਦੂਰ ਹੋ ਗਏ ਆਪਸ ਵਿੱਚ ਹੀ, ਉਹਨਾਂ ਨੂੰ ਨੇੜੇ ਨੇੜੇ ਲਿਆਈਏ। ਨੇੜੇ ਨੇੜੇ ਸੁਲ੍ਹਾ ਕਰੇ ਤੇ ਆਉਂਦੇ ਨੇ। ਇਸ ਕਰਕੇ ਭਾਣੇ ਨਾਲ ਸੁਲ੍ਹਾ ਕਰਨੀ ਪੈਣੀ ਹੈ। ਜਿਨ੍ਹਾਂ ਦੀ ਭਾਣੇ ਨਾਲ ਸੁਲ੍ਹਾ ਉਹ ਨੇੜੇ ਨੇ, ਜਿਨ੍ਹਾਂ ਦੀ ਭਾਣੇ ਨਾਲ ਸੁਲ੍ਹਾ ਨਹੀਂ ਉਹ ਦੂਰ ਨੇ। ਭਾਣਾ ਉੱਥੇ ਹੀ ਹੈ, ਉਹ ਨਹੀਂ ਦੂਰ ਜਾਂਦਾ, ਕਿਸੇ ਦੇ ਨੇੜੇ ਜਾਂਦਾ। ਉਹ ਤਾਂ ਕੇ ਨੇੜੇ ਕੇ ਦੂਰ ਕਰਨੀ ਆਪੋ ਆਪਣੀ, ਸਾਡੀ ਆਪਣੀ ਸੋਚ ਹੈ, ਉਹ ਉੱਥੇ ਹੀ ਹੈ। ਅਸੀਂ ਆਪਣੀ ਸੋਚ ਨਾਲ ਦੂਰ ਨੇੜੇ ਹੁੰਦੇ।
ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ।
ਜਿਹੜੇ ਆਦਮੀ ਭਾਣੇ ਤੋਂ ਦੂਰ ਜਾਂਦੇ ਨੇ, ਅਸਲ 'ਚ ਆਪਣੇ ਮਨ ਭਾਉਂਦੇ ਹੁਕਮ ਚਾਹੁੰਦੇ ਨੇ। ਆ ਕਿਉਂ ਨਹੀਂ ਹੋਇਆ, ਆ ਕਿਉਂ ਹੋ ਗਿਆ, ਉਹ ਦੂਰ ਚਲੇ ਜਾਂਦੇ। ਮਨ ਮਰਜ਼ੀ ਜਿਹੜੀ ਮਨ ਮਰਜ਼ੀ ਬੰਦਾ ਜਿਹੜਾ ਚਾਹੁੰਦੇ ਨੇ ਸੰਸਾਰ 'ਚ ਮੇਰੀ ਮਰਜ਼ੀ ਅਨੁਸਾਰ ਹੋਵੇ ਕੁਛ, ਉਹ ਦੂਰ ਹੋ ਜਾਂਦਾ। ਸਾਡਾ ਆਪਣਾ ਭਾਣਾ ਦੂਰ ਕਰਦਾ, ਆਪਣੀ ਇੱਛਾਵਾਂ ਦੂਰ ਕਰਦੀਆਂ ਨੇ ਉਹ ਤੋਂ, ਪਰਮੇਸ਼ਰ ਦੀ ਇੱਛਾ ਤੋਂ। ਜੇ ਆਪਣੀਆਂ ਇੱਛਾ ਨਾ ਹੋਣ ਤਾਂ ਅਸੀਂ ਨੇੜੇ ਹੋ ਜਾਂਦੇ। ਹੁਕਮ ਕੀ ਹੈ ਮਨ ਭਾਵਦੇ,
ਰਾਹ ਭੀੜੇ ਅੱਗੇ ਜਾਵਣਾ।
ਆਹ ਤਾਂ ਅਨਰਥ ਹੋ ਗਿਆ। ਪਤਾ ਰੱਬ ਨੇ ਬਹੁਤ ਕਹਿਰੇ ਕਰਤਾ, ਹੁਕਮ ਮਨ ਭਾਉਂਦਾ ਹੁਕਮ ਹੋ ਗਿਆ ਨਾ, ਮੇਰੇ ਮਨ ਨੂੰ ਨਹੀਂ ਚੰਗਾ ਲੱਗਦਾ। ਜਦੋਂ ਭਾਣਾ ਨਹੀਂ ਨਾ ਚੰਗਾ ਲੱਗਦਾ, ਮੇਰੇ ਭਾਉਂਦਾ, ਮੇਰੇ ਮਨ ਭਾਉਂਦਾ ਨਹੀਂ। ਫਿਰ ਰਾਹ ਭੀੜੇ ਅੱਗੇ,
ਜਾਵਣਾ।
ਉਹ ਅੱਗੇ ਫਿਰ ਟੈਟੇ ਹੋਈ ਜਾਣੀ, ਉਹਦਾ ਫਾ ਫਾਂਸੀ ਉਹਦੀ ਟੈਟੇ ਹੋਣੀ, ਉਹਦਾ ਕਲੋਜ਼ ਹੋਈ ਜਾਂਦੀ ਹੈ ਬੁੱਧੀ, ਉਹਦਾ ਗਿਆਨ ਕਲੋਜ਼ ਹੋਈ ਜਾਂਦਾ, ਜੋਤ ਉਹ ਟਾਈਟ ਹੋਈ ਜਾਂਦਾ ਹੈ। ਦੱਸਾਂ ਉਹਨੂੰ ਭਰਮ ਦਾ ਦਾਇਰਾ ਟਾਈਟ, ਭਰਮ ਨੂੰ ਟਾਈਟ ਕਰ ਦਿੰਦਾ ਹੈ।
ਰਾਹ ਭੀੜੇ ਅੱਗੇ ਜਾਵਣਾ।
ਭਰਮ ਟਾਈਟ ਕਰਦਾ, ਗਿਆਨ ਘਟ ਜਾਂਦਾ। ਭਰਮ ਦਾ ਦਾਇਰਾ ਹੋਰ ਟਾਈਟ ਹੋ ਜਾਂਦਾ ਉਹਦੇ ਤੇ। ਰਾਹ ਭੀੜੇ ਅੱਗੇ ਜਾਵਣ,
ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ।
ਨੰਗਾ ਹੀ ਜਾਂਦਾ ਜਾਂ ਕੱਪੜਾ ਹੈ ਨਹੀਂ। ਕੱਪੜਾ ਕੀ ਲੈ ਕੇ ਜਾਂਦਾ ਹੈ? ਸੱਚ ਦੇ ਵਿੱਚ ਲੁੱਕ ਕੇ ਜਾਂਦਾ। ਸੱਚ ਖਾਣਾ, ਸੱਚ
ਪਹਿਨਣਾ।
ਜੇ ਤਾਂ ਸੱਚ ਖਾਂਦਾ ਫਿਰ ਤਾਂ ਭਰਮ ਦੂਰ ਹੋ ਜਾਂਦਾ ਸਾਰਾ। ਸੱਚ ਖਾਂਦਾ ਭਰਮ ਦਾ ਨਾਸ ਹੋ ਜਾਂਦਾ ਤੇ ਸੱਚ ਵਿੱਚ ਸਮਾ ਜਾਂਦਾ, ਫਿਰ ਤਾਂ ਨੰਗਾ ਨਾ ਰਹਿੰਦਾ। ਨੰਗਾ ਖਾਂਦੇ ਆਲੇ ਦੁਆਲੇ ਭਰਮ ਹੈ, ਵਿਚਾਲੇ ਜੋਤ ਹੈ, ਤਾਂ ਦੱਸੇ ਖਰਾ ਡਰਾਵਣਾ ਕਰ ਔਗਣ ਪੁੱਛ।
ਡਰਾਵਣਾ ਪਛੋਤਾ
ਇਹ ਔਗਣ ਔਗਣ ਕੀ ਹੈ? ਹੁਕਮ ਦਾ ਵਿਰੋਧ ਕਰਨਾ ਔਗਣ। ਹੁਕਮ ਦਾ ਵਿਰੋਧ ਕੌਣ ਕਰਾਉਂਦਾ? ਔਗਣ ਹੁਕਮ ਦਾ ਵਿਰੋਧ ਕਰਾਉਂਦੇ ਨੇ। ਲੋਭ ਹੁਕਮ ਦਾ ਵਿਰੋਧ ਕਰਾਉਂਦਾ, ਮੋਹ ਹੁਕਮ ਦਾ ਵਿਰੋਧ ਕਰਾਉਂਦਾ, ਔਗਣ ਸਾਡੇ ਹੁਕਮ ਦਾ ਵਿਰੋਧ ਕਰਾਉਂਦਾ। ਜਿਹੜਾ ਸਾਨੂੰ ਹੁਕਮ ਪਾਉਂਦੇ ਹੁਕਮ ਨੇ ਉਹ ਵੀ ਵਿਕਾਰਾਂ ਦੇ ਕਰਕੇ ਹੀ ਕਰਦੇ ਆ। ਹਮਦਰਦੀ ਹੈ ਕਿਸੇ ਨਾਲ ਸਾਡੀ, ਕਿਸੇ ਨਾਲ ਨਹੀਂ ਹੈ, ਇਹ ਵੀ ਔਗਣ। ਕਿਸੇ ਨਾਲ ਹਮਦਰਦੀ ਹੈ, ਕਿਸੇ ਨਾਲ ਨਹੀਂ ਹੈ, ਕਿਉਂ ਬਈ ਕਾਹਦੇ ਨਹੀਂ ਹੈ? ਅਸੀਂ ਸਾਰਿਆਂ ਨੂੰ ਪਰਮੇਸ਼ਰ ਦੇ ਨਹੀਂ ਨਾ ਸਮਝਿਆ ਹੋਇਆ। ਇੱਕ ਪਿਤਾ ਇੱਕ ਸਕੈਮ ਬਾਹਰ ਕੇ ਜਿਹੜੀ ਗੱਲ ਸਾਨੂੰ ਪੜ੍ਹਾਈ ਸੀ ਮੰਨੀ ਨਹੀਂ ਅਸੀਂ। ਜੇ ਮੰਨੀ ਨਹੀਂ ਕੋਈ ਸਾਨੂੰ ਚੰਗਾ ਲੱਗਦਾ, ਕੋਈ ਚੰਗਾ ਨਹੀਂ ਲੱਗਦਾ। ਜੇ ਮੰਨੀ ਹੁੰਦੀ ਸਾਰੇ ਇੱਕੋ ਜਿਹੇ ਲੱਗਦੇ। ਅਸਲ ਵਿੱਚ ਗੁਰਬਾਣੀ ਨੂੰ ਮੰਨਣ ਤੇ ਅਸੀਂ ਆਪਣੀ ਮਰਜ਼ੀ ਜਿੰਨੀ ਕੁ ਸਾਨੂੰ ਚੰਗੀ ਲੱਗਦੀ ਉਹ ਨਹੀਂ ਮੰਨਦੇ ਆ, ਜਿਹੜੀ ਚੰਗੀ ਨਹੀਂ ਲੱਗਦੀ ਉਹ ਨਹੀਂ ਮੰਨਦੇ। ਇਹ ਵੀ ਔਗਣ ਹੈ, ਇੱਥੇ ਵੀ ਸਾਡੀ ਮਰਜ਼ੀ ਹੈ। ਜਿੰਨੀ ਕੁ ਚੰਗੀ ਲੱਗਦੀ ਹੈ ਬਾਣੀ ਉਨੀ ਕੁ ਮੰਨਦੇ ਆ, ਜਿਹੜੀ ਚੰਗੀ ਲੱਗਦੀ ਨਹੀਂ ਮੰਨਦੇ। ਜਦ ਕਿ ਗੁਰਬਾਣੀ ਨੂੰ ਮੰਨਣਾ ਹੀ, ਮੰਨਣ ਨੂੰ ਅਸੀਂ ਪਾਬੰਦ ਹਾਂ। ਸਿੱਖ ਉਹ ਹੈ ਜਿਹੜਾ ਬਾਣੀ ਨੂੰ ਮੰਨਣ ਦਾ ਪਾਬੰਦ ਹੈ। ਪਰਮੇਸ਼ਰ ਦਾ ਹੁਕਮ ਹੈ, ਹੁਕਮ ਨੂੰ ਮੰਨਣ ਦਾ ਪਾਬੰਦ ਹੈ, ਭਾਣੇ 'ਚ ਰਹਿਣ ਦਾ ਪਾਬੰਦ ਹੈ। ਜੇ ਪਾਬੰਦੀ ਤੋੜਦਾ, ਨਹੀਂ ਮੰਨਦਾ ਤੋੜਦਾ, ਉਹ ਮੁਲਜ਼ਮ ਅਪਰਾਧੀ ਹੈ। ਉਹ ਹੁਕਮ ਨੂੰ ਨਾ ਮੰਨਣ ਵਾਲੇ, ਗੁਰਬਾਣੀ ਨੂੰ ਨਾ ਮੰਨਣ ਵਾਲੇ ਅਪਰਾਧੀ ਨੇ। ਅਪਰਾਧੀ ਨੂੰ ਜੇਲ੍ਹ ਚੋਂ ਨਹੀਂ ਕੱਢਦਾ ਕੋਈ। ਅਪਰਾਧੀ ਜੇਲ੍ਹ ਚੋਂ ਜਾਂ ਨਿਕਲਦਾ ਜਾਂ ਮੰਨ ਜਾਂਦਾ ਹੁਕਮ ਚੱਲਣ ਨੂੰ, ਫਿਰ ਨਿਕਲ ਜਾਂਦੇ ਨੇ। ਜਾਂ ਉਹ ਕਹਿੰਦੇ ਅਸੀਂ ਅਪਰਾਧ ਹੁਣ ਨਹੀਂ ਕਰਦੇ, ਜਿਵੇਂ ਸਰਕਾਰ ਕਹੂ ਨਾਲ ਚੱਲਾਂਗੇ, ਫਿਰ ਛੱਡ ਦਿੰਦੇ ਨੇ। ਜਿੰਨਾ ਚਿਰ ਕਹਿੰਦੇ ਨੇ ਵੀ ਜਾ ਕੇ ਹੋਈ ਫਿਰ ਚੱਕ ਲੈਣੇ ਨੇ ਅਸੀਂ ਹਥਿਆਰ, ਕਹਿੰਦੇ ਨੇ ਵੀ ਇੱਥੇ ਹੀ ਰਹੋ।